Firozpur ਦੇ ਕਸਬਾ ਮੁੱਦਕੀ ਦੇ ਪਿੰਡ ਜੰਡਵਾਲਾ ਵਿੱਚ ਭਗਤ ਸਿੰਘ ਦੀ ਮੂਰਤੀ ਦੇ ਕੋਲ ਖਾਲਿਸਤਾਨ ਜ਼ਿੰਦਾਬਾਦ ਅਤੇ ਪੰਜਾਬ ਦਾ ਹੱਲ ਖਾਲਿਸਤਾਨ ਲਿਖਿਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਦੇ ਸਰਪੰਚ ਪ੍ਰਿਤਪਾਲ ਸਿੰਘ ਨੇ ਦੱਸਿਆ ਹੈ ਕਿ ਰਾਤ ਸਮੇਂ ਕੁਝ ਲੋਕਾਂ ਵੱਲੋਂ ਪਿੰਡ ਦੇ ਬਾਹਰ ਹਾਈਵੇ ਤੇ ਲੱਗੀ ਸਰਦਾਰ ਭਗਤ ਸਿੰਘ ਦੀ ਮੂਰਤੀ ਦੇ ਕੋਲ ਖਾਲਿਸਤਾਨ ਜ਼ਿੰਦਾਬਾਦ ਦੇ ਨਾਅਰੇ ਲਿਖੇ ਗਏ ਸਨ, ਜਿਸ ਤੋਂ ਬਾਅਦ ਤੁਰੰਤ ਪਿੰਡ ਵਾਸੀਆਂ ਨੇ ਇਸ ਘਟਨਾ ਦੀ ਇਤਲਾਹ ਪੁਲਿਸ ਨੂੰ ਦਿੱਤੀ ਅਤੇ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਕਾਲੇ ਰੰਗ ਨਾਲ ਨਾਅਰੇ ਮਿਟਾਏ ਗਏ ਅਤੇ ਉਹਨਾਂ ਕਿਹਾ ਕਿ ਉਹ ਕੁਝ ਸ਼ਰਾਰਤੀ ਅਨਸਰ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਜਿਨ੍ਹਾਂ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ ਅਤੇ ਪੰਜਾਬ ਵਿੱਚ ਅਮਨ ਸ਼ਾਂਤੀ ਬਣਾਈ ਰੱਖਣੀ ਚਾਹੀਦੀ ਹੈ। ਪਿੰਡ ਵਾਸੀਆਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਅਜਿਹਾ ਕਰਨ ਵਾਲੇ ਸ਼ਰਾਰਤੀ ਅਨਸਰਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
Firozpur ਦਾ ਪਿੰਡ ਆ ਜੀ। ਰਾਤ ਨੂੰ ਕੋਈ ਆਇਆ ਇੱਥੇ, ਕੋਈ ਮੰਨ ਲਓ ਕੋਈ ਲਿਖ ਕੇ ਚਲਿਆ ਗਿਆ ਤੇ Shaheed Bhagat Singh ਦੀ ਸਮਾਧ ਤੇ ਰੰਗ ਰੁੰਗ ਡੋਲ ਕੇ ਚਲਿਆ ਗਿਆ, ਤੇ ਸਵੇਰੇ ਮੁਲਾਜ਼ਮ ਆਏ ਸੀ, ਉਹਨਾਂ ਨੇ ਉਹ ਸਾਫ਼ ਕਰਤਾ ਜੀ।
ਹੂੰ ਹੁਣ ਮਟੇ ਦਿੱਤਾ ਗਿਆ ਹੈਗਾ?
ਹਾਂਜੀ।
ਹੁਣ ਮਟੇਤਾ ਹੈਗਾ, ਕਾਲਕ ਪੋਤੀ ਹੈ?
ਹਾਂਜੀ ਹਾਂਜੀ, ਮੇਨ ਰੋਡ ਤੇ ਹੈ ਜੀ ਆਪਣੇ ਤੇ।
ਐਮ ਐਚ ਚੁਰੰਜਾ ਤੇ
ਹਾਂ,
ਲਿਖਿਆ ਕੀ ਸੀ?
ਲਿਖਿਆ ਖਾਲਿਸਤਾਨ ਜਿੰਦਾਬਾਦ ਹੈ ਲਿਖਿਆ।
ਖਾਲਿਸਤਾਨ ਜਿੰਦਾਬਾਦ ਲਿਖਿਆ ਜੀ।
ਹੂੰ
ਇਹ ਇੱਦਾਂ ਦੀਆਂ ਹਰਕਤਾਂ ਹੋਣੀਆਂ ਨਹੀਂ ਚਾਹੀਦੀਆਂ ਕਿ ਨਹੀਂ? ਜਦੋਂ ਆਪਾਂ ਸ਼ੁਰੂ ਤੋਂ ਸੁਣਦੇ ਆਏ ਵੀ Shaheed Bhagat Singh ਸੀ ਉਹ, ਆਪਾਂ ਕਿਤਾਬਾਂ 'ਚ ਵੀ ਪੜ੍ਹਿਆ, ਸਾਰਿਆਂ 'ਚ ਕੁਛ ਪੜ੍ਹਿਆ ਹੈਂ, ਆਪਾਂ ਆਮ ਵੀ ਕਿੱਸੇ ਸੁਣਦੇ ਹਾਂ, ਕਿੰਨੇ ਕਿੰਨੀਆਂ ਇਮਾਰਤਾਂ ਬਣੀਆਂ Shaheed Bhagat Singh ਦੇ ਨਾਂ 'ਤੇ।
ਹੂੰ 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 ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਪ੍ਰਿਤਪਾਲ ਸਿੰਘ ਹੈ ਜੀ।
ਪਿੰਡ ਦੇ ਸਰਪੰਚ?
ਹਾਂਜੀ ਹਾਂਜੀ।
ਇਹ ਪਿੰਡ ਹੈ ਐਮ ਐਚ ਚੁਰੰਜਾ ਤੇ ਜੰਡਵਾਲਾ ਪਿੰਡ ਆ।
ਅੱਛਾ ਜੀ, Firozpur ਦੇ ਵਿੱਚ ਪੈਂਦਾ ਹੈ?
ਹਾਂਜੀ ਹਾਂਜੀ, Firozpur ਦੇ ਵਿੱਚ ਪੈਂਦਾ। ਲਾਸਟ ਪਿੰਡ ਆ ਫਰੀਦਕੋਟ ਦਾ ਤੇ ਹੱਦ ਤਾਂ ਸ਼ੁਰੂ ਹੁੰਦੀ ਆ ਤੇ Firozpur ਦੀ ਖਤਮ ਹੁੰਦੀ ਹੈ ਜੀ।
ਹੂੰ ਤੇ ਇੱਥੇ ਕੀ ਹੋਇਆ ਕੀ ਸੀਗਾ?
ਇਹ ਇੱਥੇ ਰਾਤ ਨੂੰ ਤਕਰੀਬਨ ਸਾਢੇ ਕੁ ਅੱਠ ਵਜੇ, ਨੌ ਵਜੇ ਕੋਈ ਨਾਅਰੇ ਲਿਖ ਕੇ ਗਿਆ ਇੱਥੇ ਤੇ ਰਾਤ ਨੂੰ ਪਤਾ ਚੱਲਿਆ ਤੇ ਅਸੀਂ ਪ੍ਰਸ਼ਾਸਨ ਨੂੰ ਦੱਸਿਆ ਵੀ ਇਹ ਸਾਡੇ ਇਸ ਪਿੰਡ ਦੇ ਵਿੱਚ ਇਹ ਹੋ ਹੋ ਚੁੱਕਿਆ ਜੀ, ਨਾਅਰੇ ਲਿਖ ਕੇ ਗਿਆ ਖਾਲਿਸਤਾਨ ਜਿੰਦਾਬਾਦ।
ਹੂੰ ਹੂੰ ਤਾਂ ਹੁਣ ਮਟੇ ਦਿੱਤੇ ਗਏ ਹੈਗੇ ਆ?
ਹਾਂਜੀ, ਪ੍ਰਸ਼ਾਸਨ ਵੱਲੋਂ ਸੁਬਾਹ ਮਟਾਏ ਗਏ ਸੀਗੇ, ਰਾਤ ਨੂੰ ਵੀ ਕੋਸ਼- ਕੋਸ਼ਿਸ਼ ਕੀਤੀ ਗਈ ਸੀ, ਰਾਤ ਨੂੰ ਵੀ ਮਟਾਏ ਗਏ ਤੇ ਸੁਬਾਹ ਵੀ ਮਟਾਏ ਗਏ ਜੀ।
ਹੂੰ ਇਹ Shaheed Bhagat Singh ਜੀ ਦੀ ਮੂਰਤੀ ਦੇ ਨਾਲ ਹੀ ਜਿਹੜੀ ਕੰਧ ਤੇ ਲਿਖਿਆ ਹੈ।
ਹਾਂਜੀ, ਅਗਲੀ ਸਾਈਡ ਦੇ ਉੱਪਰ ਲਿਖਿਆ ਗਿਆ ਜੀ ਇਹ।
ਦੱਸਿਆ ਜਾ ਰਿਹਾ ਕਿ ਇੱਥੇ ਥੋੜੀ ਦੂਰ ਜਿਹੜਾ ਨਾਕਾ ਵੀ ਇੱਕ ਪੱਕਾ ਲੱਗਾ ਹੋਇਆ।
ਹਾਂਜੀ, ਥੋੜ੍ਹੀ ਦੂਰ ਤੇ ਆਈ ਉਹ, ਤਕਰੀਬਨ ਦੋ ਕਿਲੋਮੀਟਰ ਤੇ ਹੈ ਜੀ।
ਹੂੰ ਤੁਸੀਂ ਕਿਵੇਂ ਦੇਖਦੇ ਹੋ?
ਯੂਥ ਨੂੰ ਤਾਂ ਸਰ ਤੁਹਾਨੂੰ ਵੀ ਪਤਾ ਹੀ ਆ ਵੀ ਚਲੋ ਵਧੀਆ ਸ਼ਾਂਤੀ ਨਾਲ ਹੀ ਚੱਲੀ ਜਾਂਦਾ ਕੰਮ ਸਾਰਾ, ਪੰਜਾਬ ਹੀ ਸ਼ਾਂਤੀ ਚਾਹੁੰਦਾ, ਹਰੇਕ ਬੰਦਾ ਸ਼ਾਂਤੀ ਚਾਹੁੰਦਾ, ਬਈ ਇੱਦਾਂ ਦਾ ਨਹੀਂ ਹੋਣਾ ਚਾਹੀਦਾ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਕਰਨ ਸਿੰਘ ਹੈ ਜੀ।